ਸਿਰਫ 4 ਦਿਨ ਪਹਿਲਾਂ AC ਖਰੀਦਿਆ ਹੈ, branded AC ਸੀ ਕੰਪਨੀ ਦਾ, ਇਨਵਰਟਰ AC 51,000 ਰੁਪਏ ਦਾ।
ਤੇ ਅੱਧਾ ਘੰਟੇ ਦੇ ਵਿੱਚ blast ਹੋ ਗਿਆ।
ਅੱਛਾ ਜੀ।
ਹਾਂਜੀ, ਪਤਾ ਹੀ ਨਹੀਂ ਲੱਗਾ ਕਿਵੇਂ ਹੋਇਆ। ਮੈਂ ਤਾਂ ਸਿਲੰਡਰ ਵਾਲਾ ਆਇਆ ਸੀ, ਸਿਲੰਡਰ ਲੈਣ ਉੱਪਰ ਆਈ ਸੀ ਖਾਲੀ, ਬਸ ਆ ਕੇ ਦੇਖੇ ਇੱਧਰ ਅੱਗ ਹੀ ਅੱਗ ਹੋਈ ਸੀ।
ਦੋਸਤੋ, ਇਹ blast AC ਦੇ ਆਊਟਡੋਰ ਯੂਨਿਟ ਦੇ ਵਿੱਚ ਨਹੀਂ ਬਲਕਿ indoor unit ਦੇ ਵਿੱਚ ਹੋਇਆ ਹੈ, ਜੋ ਕਮਰੇ ਦੇ ਵਿੱਚ ਲੱਗਿਆ ਹੁੰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜੇਕਰ ਕੋਈ ਵੀ ਜੀ ਉਸ ਵਕਤ ਪਰਿਵਾਰ ਦਾ ਕਮਰੇ ਦੇ ਵਿੱਚ ਮੌਜੂਦ ਹੁੰਦਾ ਤਾਂ ਉਸ ਦੀ ਜਾਨ ਵੀ ਜਾ ਸਕਦੀ ਸੀ।
ਮੈਂ ਲੜ ਕੇ ਮੈਂ ਉਹਨੂੰ ਕੰਪਲੇਂਟ ਕਰਾਈ। ਉਹ ਕਹਿੰਦੇ ਕੰਪਲੇਂਟ ਤਾਂ ਅਸੀਂ ਲਿਖ ਲੈਂਦੇ ਹਾਂ, ਕਹਿੰਦੇ ਜਿਹੜੇ ਸਾਡੇ ਸਰਵੇਅਰ ਆਣਗੇ ਤੁਹਾਨੂੰ ਉਹਦਾ ਵੀ ਚਾਰਜ ਪੇ ਕਰਨਾ ਪਊਗਾ। ਦੇਖੋ ਬੇਸ਼ਰਮੀ ਦੀ ਹੱਦ ਕੀਤੀ ਗਈ ਤੇ ਆਊਟਡੋਰ ਸੇ।
ਆਊਟਡੋਰ ਇੱਥੇ ਲੱਗਿਆ, ਲੇਕਿਨ ਜਿਹੜਾ blast ਹੋਇਆ ਤੁਹਾਡਾ ਉਹ ਇੰਡੋਰ ਦੇ ਵਿੱਚ ਹੋਇਆ ਜੀ ਇਹ?
ਹਾਂਜੀ। ਨਹੀਂ, ਹਾਂ, ਇੰਡੋਰ ਦੇ ਵਿੱਚ ਹੋਇਆ, ਇਹ ਆਊਟਡੋਰ ਹੈ।
ਅੱਛਾ ਜੀ।
ਹਾਂ, ਇਹ ਆਊਟਡੋਰ ਹੈ, ਇੰਡੋਰ ਦੇ ਵਿੱਚ blast ਹੋਇਆ।
ਸੋ ਦੋਸਤੋ, ਆਮ ਤੌਰ ਦੇ ਉੱਤੇ ਇਹ ਵੀ ਨਵੀਂ ਗੱਲ ਹੈ, ਆਮ ਤੌਰ ਦੇ ਉੱਤੇ ਅਸੀਂ ਸੁਣਦੇ ਆਏ ਹਾਂ ਵੀ ਜਿਹੜਾ blast ਹੁੰਦਾ ਹੈ ਉਹ blast ਹੁੰਦਾ ਹੈ ਆਊਟਡੋਰ ਦੇ ਵਿੱਚ, ਕਿਉਂਕਿ ਆਊਟਡੋਰ ਜਿਹੜਾ ਪਾਰਟ ਹੁੰਦਾ ਹੈ AC ਦਾ ਉਹਦੇ ਵਿੱਚ ਕੰਪਰੈਸਰ ਹੁੰਦਾ ਹੈ, ਹੋਰ ਚੀਜ਼ਾਂ ਹੁੰਦੀਆਂ। ਇਸ ਕਰਕੇ ਇਹ ਵੀ ਲਿਖਿਆ ਹੋਇਆ ਹੈ life time warranty, 12 years compressor warranty.
Reason ਉਹਦਾ ਮੈਂ ਰੀਜ਼ਨ ਵੀ ਭਾਜੀ ਦੱਸਣਾ ਚਾਹੁੰਦਾ, ਕਿਉਂਕਿ ਜਦੋਂ ਮੇਰਾ AC ਲਗਾਉਣ ਵਾਸਤੇ ਆਏ ਹਾਇਰ ਕੰਪਨੀ ਤੋਂ, ਉਹ ਮੇਰੇ ਨਾਲ ਬਹਿਸ ਕਰਨ ਲੱਗੇ ਕਿ ਤੁਸੀਂ ਜਦੋਂ ਵੀ ਉਹ AC ਅਸੀਂ ਲਗਾਵਾਂਗੇ, ਤੁਹਾਡੀ ਦੀਵਾਰਾਂ ਦੇ ਵਿੱਚ ਛੇਕ ਜਿਹੜਾ ਅਸੀਂ ਕਰਾਂਗੇ। ਤੇ
ਦੋਸਤੋ, ਇਸ ਵਕਤ ਅਸੀਂ derabassi ਦੇ ਵਿੱਚ ਮੌਜੂਦ ਹਾਂ ਔਰ ਬੜਾ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। AC ਦੇ ਵਿੱਚ blast ਹੋਇਆ ਹੈ, ਲੇਕਿਨ ਇਹ AC ਕੋਈ ਪੁਰਾਣਾ ਨਹੀਂ ਸੀ, ਸਿਰਫ 4 ਦਿਨ ਪਹਿਲਾਂ AC ਖਰੀਦਿਆ ਹੈ, branded AC ਸੀ ਕੰਪਨੀ ਦਾ, ਇਨਵਰਟਰ AC 51,000 ਰੁਪਏ ਦਾ ਲੈ ਕੇ ਆਏ ਨੇ ਆਪਣੇ ਘਰ ਦੇ ਵਿੱਚ। ਮੇਰੇ ਨਾਲ ਇਸ ਵਕਤ ਕ੍ਰਿਸ਼ਨ ਧੀਮਾਨ ਜੀ ਮੌਜੂਦ ਨੇ, ਨੀਚੇ ਸ਼ਾਪ ਹੈ ਉਹਨਾਂ ਦੀ ਕੱਪੜੇ ਦੀ, ਔਰ ਗਨੀਮਤ ਇਹ ਰਹੀ ਹੈ ਕਿ ਉਸ ਵਕਤ ਕੋਈ ਵੀ ਪਰਿਵਾਰ ਦਾ ਜੀ ਉੱਤੇ ਜਿੱਥੇ AC ਲੱਗਿਆ ਹੋਇਆ ਹੈ ਉੱਥੇ ਮੌਜੂਦ ਨਹੀਂ ਸੀ। ਇਤਫਾਕਨ ਇਹਨਾਂ ਦੇ ਮਿਸਿਸ ਜਿਹੜੇ ਨੇ, ਇਹਨਾਂ ਦੇ ਬੱਚੇ ਜਿਹੜੇ ਨੇ ਉਹ ਨੀਚੇ ਆਏ ਹੋਏ ਸੀ, ਨਹੀਂ ਤਾਂ ਉੱਤੇ ਉਹ ਵੀ ਕਮਰੇ ਦੇ ਵਿੱਚ ਹੀ ਹੁੰਦੇ ਆ। ਔਰ ਬੜਾ ਧਮਾਕੇਦਾਰ ਜਿਹੜਾ blast ਹੋਇਆ, ਜਿਹਦੇ ਨਾਲ ਉੱਪਰ ਦਾ ਜਿਹੜਾ ਪੋਰਸ਼ਨ ਹੈ ਪੂਰਾ ਦਾ ਪੂਰਾ ਉਹ ਇੱਕ ਤਰੀਕੇ ਨਾਲ ਖਤਮ ਹੀ ਹੋ ਗਿਆ। ਮੇਰੇ ਨਾਲ ਕ੍ਰਿਸ਼ਨ ਕੁਮਾਰ ਜੀ ਮੌਜੂਦ ਨੇ। ਸਰ, ਥੋੜਾ ਜਿਹਾ ਸਾਨੂੰ ਦੱਸੋ, ਅਸੀਂ ਉੱਥੇ ਵੀ ਚੱਲਾਂਗੇ ਜਿੱਥੇ AC ਦਾ blast ਹੋਇਆ, ਲੇਕਿਨ ਅਸੀਂ ਆਮ ਤੌਰ ਦੇ ਉੱਤੇ ਹੁਣ ਸੁਣਦੇ ਆਏ ਹਾਂ ਬਹੁਤ blast ਹੋ ਰਹੇ ਆ ਨੋਇਡਾ, ਭਾਰਤ ਦੇ ਹਰ ਇੱਕ ਕੋਨੇ ਦੇ ਵਿੱਚ ਅਸੀਂ ਸੁਣਿਆ, ਦਿੱਲੀ ਦੇ ਵਿੱਚ ਕਾਫੀ blast ਹੋਏ ਆ, ਲੇਕਿਨ ਅਸੀਂ ਇਹ ਸੁਣਦੇ ਆਏ ਹਾਂ ਵੀ ਉਹ ਇਹ ਕਾਰਨ ਰਹਿੰਦਾ ਕਿ AC ਦੀ ਸਰਵਿਸ ਨਹੀਂ ਕਰਵਾਈ ਪ੍ਰੋਪਰ, ਕਿਤੇ ਜਿੱਥੇ ਉਹ ਆਊਟਰ ਯੂਨਿਟ ਲੱਗਿਆ ਹੁੰਦਾ ਉਹ ਗਰਮੀ ਵਾਲੀ ਜਗ੍ਹਾ ਲੱਗਿਆ ਹੁੰਦਾ। ਲੇਕਿਨ ਤੁਹਾਡਾ ਜਿਹੜਾ blast ਹੋਇਆ ਬੜਾ ਹੈਰਾਨੀਜਨਕ ਹੈ ਵੀ 4 ਦਿਨ ਪਹਿਲਾਂ ਤੁਸੀਂ ਖਰੀਦ ਕੇ ਲੈ ਕੇ ਆਏ ਹੋ।
ਹਾਂਜੀ ਭਾਜੀ, 4 ਦਿਨ ਪਹਿਲਾਂ ਸਾਡੇ 28 ਤਰੀਕ, 28 ਮਈ ਦੀ ਸਾਡੀ ਬਿਲਿੰਗ, 28 ਮਈ 2024 ਦੀ।
ਕਿਹੜੀ ਤਰੀਕ? ਅੱਛਾ ਜੀ,
ਸਾਡਾ ਹਾਇਰ ਕੰਪਨੀ ਦਾ AC ਸੀਗਾ, 5 ਸਟਾਰ ਇਨਵਰਟਰ AC with voice, ਤੇ 48,990 ਦਾ ਮੇਰਾ AC ਸੀਗਾ।
ਠੀਕ ਹੈ।
2500 ਰੁਪਏ ਦੀ ਅਸੀਂ ਜਿਹੜੀ ਇੰਸ਼ੋਰੈਂਸ ਕਰਾਈ ਸੀ, ਨੀਅਰ ਅਬਾਊਟ ਸਾਨੂੰ 51,000 ਦੇ ਕਰੀਬ ਜਿਹੜਾ ਸਾਨੂੰ ਪਿਆ ਸੀਗਾ। ਉਹਦੇ ਵਿੱਚ ਹੀ ਸਾਡਾ ਸਾਰਾ ਇੰਸਟਾਲਰ ਫ੍ਰੀ ਸੀਗਾ, ਇੰਸਟਾਲੇਸ਼ਨ ਫ੍ਰੀ ਸੀਗੀ ਤੇ ਉਹਦੇ ਵਿੱਚ ਸਟੈਂਡ ਵਗੈਰਾ ਸਾਰਾ ਫ੍ਰੀ ਸੀਗਾ ਜੀ।
ਇੰਸਟਾਲੇਸ਼ਨ ਤੁਹਾਡੀ ਵਿੱਚ ਸੀਗੀ ਉਹਦੇ, ਠੀਕ ਹੈ। ਅੱਛਾ ਜੀ, 28 ਤਰੀਕ ਨੂੰ ਤੁਹਾਡੀ ਬਿਲਿੰਗ ਹੋਈ ਹੈ?
31, 30 ਤਰੀਕ ਨੂੰ ਸਾਡੇ ਘਰ ਉਹ ਲਾਉਣ ਵਾਸਤੇ ਆਏ।
ਠੀਕ ਹੈ।
30 ਤਰੀਕ ਨੂੰ 10:30 ਵਜੇ ਉਹ ਰਾਤੀ ਲਾ ਕੇ ਗਏ, ਲੇਕਿਨ ਹੁਣ ਤੁਸੀਂ ਲਗਾ ਲਓ 31 ਤਰੀਕ ਤੋਂ ਲੈ ਕੇ ਤੁਸੀਂ 4 ਤਰੀਕ ਨੂੰ 11, 11:30 ਵਜੇ ਜਿਹੜਾ blast ਹੋ ਜਾਂਦਾ ਹੈ।
blast ਹੋ ਗਿਆ। ਸੋ 31 ਤਰੀਕ ਨੂੰ ਇੰਸਟਾਲੇਸ਼ਨ ਹੋਈ ਹੈ AC ਦੀ।
ਉਹਦਾ ਮੈਂ ਰੀਜ਼ਨ ਵੀ ਭਾਜੀ ਦੱਸਣਾ ਚਾਹੁੰਦਾ, ਕਿਉਂਕਿ ਜਦੋਂ ਮੇਰਾ AC ਲਗਾਉਣ ਵਾਸਤੇ ਆਏ ਹਾਇਰ ਕੰਪਨੀ ਤੋਂ, ਉਹ ਮੇਰੇ ਨਾਲ ਬਹਿਸ ਕਰਨ ਲੱਗੇ ਕਿ ਤੁਸੀਂ ਜਦੋਂ ਵੀ ਉਹ AC ਅਸੀਂ ਲਗਾਵਾਂਗੇ, ਤੁਹਾਡੀ ਦੀਵਾਰਾਂ ਦੇ ਵਿੱਚ ਛੇਕ ਜਿਹੜਾ ਅਸੀਂ ਕਰਾਂਗੇ ਤੇ ਉਹਦਾ 500 ਰੁਪਏ ਹਰੇਕ ਦੀਵਾਰ ਦਾ ਲੱਗੂਗਾ। ਜੇ ਇੱਕ ਦੀਵਾਰ ਦੇ ਵਿੱਚ ਤੁਸੀਂ ਛੇਕ ਕਰਾਓਗੇ ਤਾਂ 500 ਰੁਪਏ ਤੇ ਦੂਜੀ ਦੇ ਵਿੱਚ ਜੇ ਕਰਾਓਗੇ ਤਾਂ 1000 ਰੁਪਏ ਲੱਗੂਗਾ। ਜਿੰਨੇ ਵੀ ਤੁਸੀਂ ਦੀਵਾਰਾਂ ਦੇ ਵਿੱਚ ਛੇਕ ਕਰਾਓਗੇ, ਉਹਨਾਂ ਤੁਹਾਡਾ 500 500 ਰੁਪਏ ਇੰਟੂ ਹੁੰਦਾ ਜਾਊਗਾ, ਐਕਸਟਰਾ ਲੱਗੂਗਾ ਜੀ।
ਐਕਸਟਰਾ ਲੱਗੂਗਾ।
ਯਾਨੀ ਕਿ ਉਹ ਮੈਨੂੰ ਤੇ ਉਸੇ ਟਾਈਮ ਹੀ ਮੇਰੀ ਬਹਿਸ ਹੋ ਗਈ ਉਹਨਾਂ ਨਾਲ। ਉਹ ਕਹਿਣ ਲੱਗੇ, ਮੈਂ ਕਿਹਾ ਵੀ ਮੈਂ ਤੁਹਾਨੂੰ ਕਿਸ ਚੀਜ਼ ਦੇ ਪੇ ਕਰਾਂ, ਜਦੋਂ ਮੈਨੂੰ ਕੰਪਨੀ ਨੇ ਇੰਸਟਾਲੇਸ਼ਨ ਫ੍ਰੀ ਦਿੱਤੀ ਹੈ, ਮੈਨੂੰ ਸਟੈਂਡ ਫ੍ਰੀ ਦਿੱਤਾ ਹੈ, ਤੇ ਮੈਂ ਕਿਸ ਚੀਜ਼ ਦੇ ਫ੍ਰੀ ਦੇਵਾਂ, ਮੈਂ ਪੈਸੇ ਦੇਵਾਂ ਵੀ ਤੁਹਾਨੂੰ? ਉਹ ਇੰਨੇ ਬੇਸ਼ਰਮ ਦੇਖੇ ਜੀ ਮੈਂ। ਉਹਨਾਂ ਨੇ ਕੀ ਕਰਿਆ ਜੀ, ਆਪਣਾ ਪਹਿਲਾਂ AC ਉਹਨਾਂ ਨੇ ਕੱਢ ਲਿਆ ਸੀਗਾ ਲਾਉਣ ਵਾਸਤੇ, ਲੇਕਿਨ ਜਦੋਂ ਮੈਂ ਉਹਨਾਂ ਨਾਲ ਬਹਿਸ ਹੋਈ, ਉਹ ਇੰਨੇ ਬੇਸ਼ਰਮ ਦੇਖੇ ਜੀ ਮੈਂ, ਉਹਨਾਂ ਨੇ AC pack ਕਰਕੇ ਉਹਨਾਂ ਨੇ ਬੈਗ ਚੱਕਿਆ, ਜਾਣ ਲੱਗੇ ਤੇ ਮੈਂ ਚਲੋ ਮੈਂ ਫਿਰ ਰੋਕ ਲਿਆ ਉਹਨਾਂ ਨੂੰ। ਮੈਂ ਕਿਹਾ ਚਲੋ ਤੁਸੀਂ ਲਗਾਓ AC। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਪਾਈਪ ਵੀ ਨਵੀਂ ਲੈ ਕੇ ਆਓ ਜੀ, 4-5 ਫੁੱਟ ਪਾਈਪ ਲੱਗੂਗੀ। ਫਿਰ ਉਹ ਕਹਿੰਦੇ ਜੀ ਪਾਈਪ ਦਾ ਅਸੀਂ ਲਾਉਣ ਦਾ 120 ਰੁਪਏ ਪਰ ਫੁੱਟ ਦੇ ਹਿਸਾਬ ਨਾਲ ਅਸੀਂ ਉਹ ਵੀ ਲਵਾਂਗੇ। ਮੇਰੀ ਫਿਰ ਬਹਿਸ ਹੋ ਗਈ ਉਹਨਾਂ ਨਾਲ, ਫਿਰ ਬਹਿਸ ਹੋ ਗਈ। ਮੈਂ ਕਿਹਾ ਯਾਰ ਤੁਹਾਡੇ ਤੋਂ ਤਾਂ AC ਨਹੀਂ ਲਵਾਉਣਾ ਮੈਂ, ਤੁਸੀਂ ਭੱਜੋ ਇੱਥੋਂ। ਤੇ ਫਿਰ ਉਹਨਾਂ ਨੇ ਫੇਰ ਬੈਗ ਚੱਕ ਲਿਆ। ਮਤਲਬ ਇੰਨੀ ਬੇਸ਼ਰਮੀ ਦੀ ਹੱਦ ਰਹੀ ਕਿ ਉਹਨਾਂ ਨੇ ਬਿਲਕੁਲ ਮੈਨੂੰ ਕੋਆਪਰੇਟ ਨਹੀਂ ਕੀਤਾ।
ਹੂੰ
ਤੇ ਜਦ ਕਿ ਮੈਂ ਹਾਇਰ ਦਾ ਪਹਿਲਾਂ ਫਰਿੱਜ ਲਿਆ, 45,000 ਰੁਪਏ ਦਾ ਮੈਂ ਫਰਿੱਜ ਲਿਆ ਸੀ ਲਾਸਟ ਜੁਲਾਈ ਤੋਂ, ਲਾਸਟ ਜੁਲਾਈ ਨੂੰ ਲਿਆ ਸੀਗਾ। ਰਿਲਾਇੰਸ ਜਿਹੜਾ ਕਿ ਬੈਸਟ ਪ੍ਰਾਈਸ ਦੇ ਸਾਹਮਣੇ ਰਿਲਾਇੰਸ ਡਿਜੀਟਲ ਦਾ ਮੋਲ ਹੈ, ਉੱਥੋਂ ਮੈਂ ਲਿਆ ਸੀਗਾ।
ਹੂੰ
ਫਿਰ ਮੈਂ ਇਹ ਜਿਹੜਾ ਦੁਸਹਿਰਾ ਗਿਆ 2023 ਦੇ ਵਿੱਚ, ਇਸ ਨੂੰ ਮੈਂ ਵਾਸ਼ਿੰਗ ਮਸ਼ੀਨ ਲਈ ਆ LG ਦੀ, ਉਹਨਾਂ ਨੇ ਫਰੰਟ ਲੋਡ ਲਿਆ। ਮੇਰਾ ਉਹਨਾਂ ਤੇ ਵਿਸ਼ਵਾਸ ਬਣਿਆ ਹੋਇਆ ਸੀਗਾ, ਪਰ ਹਾਇਰ ਵਾਲਿਆਂ ਨੇ ਮੇਰਾ ਵਿਸ਼ਵਾਸ ਇਹ ਇੰਨਾ ਕੁ ਤੋੜਿਆ ਕਿ ਮੈਂ ਹਾਇਰ ਦਾ ਪ੍ਰੋਡਕਟ ਲੈਂਦਾ ਮੈਂ ਸੋਚਾਂਗਾ 10 ਵਾਰ। ਤੇ ਦੇਖਦੇ ਹਾਂ ਜੀ, ਹੁਣ ਨੁਕਸਾਨ ਤਾਂ ਮੇਰਾ ਕਾਫੀ ਹੋਇਆ ਜੀ।
ਦੋਸਤੋ, ਅਸੀਂ ਉੱਤੇ ਚੱਲਾਂਗੇ, ਉੱਤੇ ਕਾਫੀ ਨੁਕਸਾਨ ਹੋਇਆ, ਅਸੀਂ ਦੇਖ ਕੇ ਆਏ ਤੇ ਤੁਹਾਨੂੰ ਵੀ ਹੁਣ ਦਿਖਾਉਂਦੇ ਹਾਂ। ਤੇ ਅਸੀਂ ਭਾਈ ਸਾਹਿਬ ਨਾਲ ਗੱਲਬਾਤ ਕਰ ਰਹੇ ਸੀਗੇ ਕਿਉਂਕਿ ਇਹ ਜਿਹੜਾ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ, ਲੇਕਿਨ
ਭਾਜੀ ਮੈਂ ਤੁਹਾਨੂੰ ਇੱਥੇ ਟੋਕਣਾ ਚਾਹਾਂਗਾ ਕਿ ਆਪਾਂ ਕੋਆਪਰੇਟ ਦੀ ਗੱਲ ਕਰੀਏ, ਉਹਨੇ ਕੋਆਪਰੇਟ ਤਾਂ ਬਿਲਕੁਲ ਹੀ ਨਹੀਂ ਕਰਿਆ। ਜਦੋਂ ਮੈਂ ਫਿਰ ਸ਼ਾਮੀ ਇਸ ਟਾਈਮ ਉਹਨਾਂ ਨੂੰ ਆਪਣਾ ਕੰਪਲੇਂਟ ਆਫਿਸ ਦੇ ਵਿੱਚ ਮੈਂ ਉਹ ਕਰਾ ਰਿਹਾ ਸੀਗਾ, ਸ਼ਿਕਾਇਤ ਦਰਜ ਕਰਾਉਣੀ ਸੀਗੀ ਮੈਂ, ਉਹ ਤਾਂ ਮੈਨੂੰ ਹਾਇਰ ਵਾਲੇ ਦਾ ਸ਼ਿਕਾਇਤ ਲਿਖਣ ਨੂੰ ਵੀ ਤਿਆਰ ਨਹੀਂ ਸੀਗੇ, ਕੰਪਲੇਂਟ ਵੀ ਲਿਖਣ ਨੂੰ ਤਿਆਰ ਨਹੀਂ ਸੀਗੇ।
ਹੂੰ ਹੂੰ ਨਹੀਂ, ਤੁਸੀਂ ਕਿੱਦਾਂ ਕੰਪਲੇਂਟ, ਕਿੱਦਾਂ ਫੋਨ ਤੇ ਗਈ ਸੀ?
ਉਹ ਕਹਿੰਦੇ ਜੀ ਨਹੀਂ, ਹਾਂ, ਫੋਨ ਦੇ ਥਰੂ ਅਸੀਂ ਕੰਪਲੇਂਟ ਕਰ ਰਹੇ ਸੀਗੇ।
ਅੱਛਾ,
ਹਾਂ, ਉਹ ਤਾਂ ਫੋਨ ਕੰਪਲੇਂਟ ਹੀ ਲਿਖਣ ਨੂੰ ਤਿਆਰ ਸੀਗਾ।
ਜਿਹੜਾ ਕਸਟਮਰ ਕੇਅਰ ਨੰਬਰ ਹੁੰਦਾ ਉਹਦੇ ਥਰੂ?
ਕਸਟਮਰ ਕੇਅਰ ਨੰਬਰ ਹੁੰਦਾ, ਹਾਂਜੀ, ਉਹਦੇ ਉਹ ਤਾਂ ਆਪਣਾ ਕੰਪਲੇਂਟ ਲਿਖਣ ਨੂੰ ਵੀ ਤਿਆਰ ਨਹੀਂ ਹੁੰਦੇ ਸੀਗੇ। ਉਹ ਕਹਿੰਦੇ ਜੀ ਸਾਡੇ ਕੋਲ ਤਾਂ ਤੁਹਾਡੀ ਕੰਪਲੇਂਟ ਹੀ ਨਹੀਂ ਬਣਦੀ, ਵੀ ਕੰਪਲੇਂਟ ਹੀ ਤੁਹਾਡੀ ਕਹਿੰਦੇ ਰਿਲਾਇੰਸ ਵਾਲਿਆਂ ਕੋਲ ਬਣਦੀ। ਫਿਰ ਬਲਕਿ ਮੇਰੀ ਉਹਨਾਂ ਨਾਲ ਵੀ ਤੂੰ ਤੂੰ ਮੈਂ ਮੈਂ ਹੋਈ। ਮੈਂ ਕਿਹਾ ਵੀ ਕਿਆ ਤੁਹਾਡਾ ਪ੍ਰੋਡਕਟ ਨਹੀਂ ਹੈ ਬਈ ਤੁਸੀਂ?
ਹੂੰ ਹੂੰ
ਮੈਂ ਕਿਹਾ ਦਿਨ ਦੇ ਟਾਈਮ ਕੁਝ ਹੋਰ ਹੁੰਦੇ ਹੋ, ਲੈਂਦੇ ਟਾਈਮ ਮੈਂ ਕਿਹਾ ਕੁਝ ਹੋਰ ਹੁੰਦੇ ਹੋ। ਮੈਂ ਕਿਹਾ ਤੁਹਾਡੇ ਕਾਰਨ ਮੇਰਾ 10 ਲੱਖ 12 ਲੱਖ ਰੁਪਏ ਦਾ ਲੋਸ ਹੋ ਗਿਆ। ਉਸ ਤੋਂ ਬਾਅਦ ਵੀ ਦੇਖੋ, ਮੈਂ ਇਹ ਕਹਿਣ ਦੇ ਬਾਵਜੂਦ ਵੀ ਬੰਦੇ ਕਹਿੰਦੇ ਜੀ ਠੀਕ ਹੈ ਜੀ। ਮੈਂ ਲੜ ਕੇ ਮੈਂ ਉਹਨੂੰ ਕੰਪਲੇਂਟ ਕਰਾਈ। ਉਹ ਕਹਿੰਦੇ ਕੰਪਲੇਂਟ ਤਾਂ ਅਸੀਂ ਲਿਖ ਲੈਂਦੇ ਹਾਂ, ਕਹਿੰਦੇ ਜਿਹੜੇ ਸਾਡੇ ਸਰਵੇਅਰ ਆਣਗੇ ਤੁਹਾਨੂੰ ਉਹਦਾ ਵੀ ਚਾਰਜ ਪੇ ਕਰਨਾ ਪਊਗਾ। ਦੇਖੋ ਬੇਸ਼ਰਮੀ ਦੀ ਹੱਦ ਕਿੱਥੇ ਗਈ।
ਨਹੀਂ, ਇੱਕ ਤਾਂ ਬੰਦਾ ਮਰਦੇ ਮਰਦੇ ਬਚਿਆ ਹੈ, ਉੱਪਰ ਤੋਂ ਜਿਹੜਾ ਸਰਵੇ ਕਰਨਾ ਹੋਊਗਾ।
ਹਾਂਜੀ। ਉੱਪਰ ਉਹ ਵੀ ਕਹਿੰਦੇ ਚਾਰਜ ਲਵਾਂਗੇ, ਕਹਿੰਦੇ ਚਾਰ ਬੰਦੇ ਸਾਡੇ ਆਣਗੇ, ਚਾਰ ਬੰਦੇ ਦਾ ਚਾਰਜ ਲੱਗੂਗਾ ਤੁਹਾਡਾ।
ਨਹੀਂ ਭਾਜੀ, ਇਹ ਤਾਂ ਫਿਰ ਸਿੱਧਾ ਸਿੱਧਾ ਸੀਨਾ ਜੋਰੀ ਹੋ ਗਈ ਇਹ।
ਸੀਨਾ ਜੋਰੀ, ਹਾਂਜੀ।
ਤੇ ਇਹ ਤਾਂ ਹੈ ਨਹੀਂ ਵੀ ਤੁਸੀਂ ਕੋਈ ਦੇਸੀ ਕੰਪਨੀ ਦਾ ਕੋਈ ਖਰੀਦਿਆ ਸੀ, branded company ਹੈ ਔਰ branded.
ਨਹੀਂ, ਉਹ ਟੌਪ ਮਾਡਲ ਭਾਜੀ ਸਭ ਤੋਂ ਵੱਡਾ ਤਾਂ ਲੋਕੀ ਤਾਂ 30 35 ਹਜ਼ਾਰ ਤੋਂ ਉੱਤੇ ਨਹੀਂ ਉੱਠਦੇ AC। ਤੁਸੀਂ ਦੇਖ ਲਓ, ਮੋਸਟਲੀ ਲੋਕਾਂ ਦੇ ਘਰੇ 35 36 ਹਜ਼ਾਰ, ਨੀਅਰ ਅਬਾਊਟ 40,000 ਦੇ ਕਰੀਬ ਹੀ ਲੱਗਦਾ ਹੈ।
ਹੂੰ
ਲੇਕਿਨ ਮੇਰੇ ਬੱਚੇ ਗਏ, ਮੇਰਾ ਬੇਟਾ ਗਿਆ ਹੋਇਆ ਸੀਗਾ, ਉਹ ਕਹਿੰਦੇ ਡੈਡੀ ਜੇ ਚੀਜ਼ ਲੈਣੀ ਅਸੀਂ ਵਧੀਆ ਲਈਏ, ਵੀ ਪੈਸੇ ਦਾ ਕੋਈ ਫਰਕ ਨਹੀਂ ਪੈਂਦਾ।
ਹੂੰ ਹਾਂ ਹਾਂ ਹਾਂ
ਮੈਂ ਕਿਹਾ ਚਲੋ ਬੇਟੇ, ਜਿਹੜਾ ਤੁਸੀਂ ਲੈਣਾ ਉਹ ਦੇਖ ਲਓ। ਅਸੀਂ ਫਿਰ ਵੀ 51,000 ਦਾ ਚੂਜ਼ ਕੀਤਾ ਭਾਜੀ।
ਹਾਂ, ਬਿਲਕੁਲ ਜੀ, ਮਿਹਨਤ ਦੀ ਕਮਾਈ ਹੁੰਦੀ ਹੈ, ਬੰਦਾ ਸੋਚਦਾ ਹੀ ਹੈ ਵੀ ਚਲੋ ਇੱਕ ਵਾਰੀ ਚੀਜ਼ ਲੈਣੀ ਹੈ,
ਬਾਰ ਬਾਰ ਤਾਂ ਦੇਖੋ ਚੀਜ਼ਾਂ ਲੈਣ ਜਾਂਦੀਆਂ ਬਸ।
ਲਈ ਨਹੀਂ ਜਾਂਦੀ ਹੈ। ਹਾਂ, ਤੇ ਤੁਸੀਂ ਫਿਰ ਸਰ ਉਹਦੇ ਨਾਲ ਨਹੀਂ ਗੱਲ ਕੀਤੀ? ਰਿਲਾਇੰਸ ਦਾ ਜਿਹੜਾ ਮਾਲ ਹੈ ਜ਼ੀਰਕਪੁਰ ਦੇ ਵਿੱਚ, ਮੇਨ ਰੋਡ ਦੇ ਉੱਤੇ ਹੈ, ਸਾਰੇ ਜਾਣਦੇ ਆ, ਬੜਾ ਤਕੜਾ branded ਹੈਗਾ, ਤੇ ਉੱਥੇ ਉਹਨਾਂ ਨੇ ਤੁਹਾਡੀ ਗੱਲਬਾਤ ਨਹੀਂ ਸੁਣੀ?
ਹਾਂਜੀ। ਮੈਂ ਗਿਆ ਸੀਗਾ ਜੀ ਉਹਨਾਂ ਨੂੰ, ਮੈਂ ਉਹਨਾਂ ਨੂੰ ਵੀ ਮੈਂ ਹੋਈ ਮੇਰੀ ਉਹਨਾਂ ਨਾਲ ਵੀ ਤੂੰ ਤੂੰ ਮੈਂ ਮੈਂ ਹੋਈ। ਫਿਰ ਉਹਨਾਂ ਨੇ ਮੇਲ ਮੂਲ ਪਾਈ ਹੈ ਉੱਤੇ, ਦੇਖਦੇ ਹਾਂ ਜੀ ਕੀ ਬਣਦਾ ਹੁਣ। ਹੁਣ ਤੱਕ ਤਾਂ ਕੋਈ ਰਿਸਪੌਂਸ ਆਇਆ ਨਹੀਂ ਹਲੇ, ਦੇਖਦੇ ਹਾਂ ਫਿਰ।
ਅੱਛਾ, ਕੋਈ ਤੁਹਾਨੂੰ ਕੰਪਨੀ ਨੇ ਕੋਈ ਰਿਸਪੌਂਸ ਨਹੀਂ ਦਿੱਤਾ?
ਹਾਂਜੀ, ਜਿੱਦਾਂ ਵੀ ਹੋਊਗਾ। ਕੋਈ ਨਹੀਂ ਹਲੇ, ਹਾਇਰ ਵੱਲੋਂ ਤਾਂ ਕੋਈ ਰਿਸਪੌਂਸ ਨਹੀਂ ਆਇਆ ਜੀ, ਨਾ ਉਹਨਾਂ ਵੱਲੋਂ ਆਇਆ ਹਲੇ ਰਿਸਪੌਂਸ।
ਤੁਹਾਡੇ ਕੋਲ ਬਿੱਲ ਵਗੈਰਾ ਹੈਗਾ ਸਾਰਾ?
ਬਿੱਲ ਵਗੈਰਾ, ਇੰਸ਼ੋਰੈਂਸ ਵੀ ਹੈ ਜੀ, ਬਿੱਲ ਵੀ ਹੈ।
ਤੁਸੀਂ ਦਿਖਾ ਸਕਦੇ ਹੋ ਸਾਨੂੰ?
ਹਾਂ, ਮੈਂ ਦਿਖਾ ਸਕਦਾ ਹਾਂ ਤੁਹਾਨੂੰ।
ਅੱਛਾ, ਉੱਤੇ ਪਿਆ ਜੀ।
ਹਾਂ, ਉੱਥੇ ਪਿਆ ਜੀ।
ਅੱਜ ਦੋਸਤੋ ਆਪਾਂ ਇੱਕ ਵਾਰੀ ਉੱਤੇ ਚੱਲਦੇ ਹਾਂ ਔਰ ਭਾਈ ਸਾਹਿਬ ਦੀ ਦੁਕਾਨ ਹੈ, ਕੱਪੜੇ ਦੀ ਦੁਕਾਨ ਹੈ, ਔਰ ਭਾਈ ਸਾਹਿਬ ਮੈਨੂੰ ਦੱਸ ਰਹੇ ਸੀਗੇ ਕਿ ਜਦੋਂ ਇਹ blast ਹੋਇਆ ਉਸ ਟਾਈਮ ਇਹਨਾਂ ਦਾ ਜਿਹੜਾ ਮਾਲ ਹੈ ਕੱਪੜੇ ਦਾ ਉਹ ਉੱਤੇ ਵੀ ਰੱਖਿਆ ਹੋਇਆ ਸੀ।
2-2.5 ਲੱਖ ਰੁਪਏ ਦਾ ਜੀ ਉੱਤੇ ਕੱਪੜਾ ਰੱਖਿਆ ਹੋਇਆ ਸੀ, ਉਹ ਸਾਰਾ ਹੀ ਖਤਮ ਹੋ ਗਿਆ। ਜਿਊਲਰੀ ਸਾਡੀ ਸੀ, ਕਿ ਕੈਸ਼ ਸੀਗਾ, ਸੋਫਾ ਸੀਗਾ, ਬੈੱਡ ਸੀਗਾ, ਮੰਦਰ ਸੀਗਾ, LED ਸੀਗੀ।
ਔਰ ਮੰਦਰ, ਬਿਲਕੁਲ ਮੰਦਰ ਦੀ ਗੱਲ ਕਰ ਰਹੇ ਹਾਂ, ਮੰਦਰ ਬੜਾ ਸੋਹਣਾ, ਤਸਵੀਰਾਂ ਮੈਨੂੰ ਦਿਖਾਈਆਂ ਭਾਈ ਸਾਹਿਬ ਨੇ, ਮੰਦਰ ਦੇ ਵਿੱਚ ਮੂਰਤੀਆਂ ਭਗਵਾਨ ਦੀਆਂ ਬੜੀਆਂ ਸੋਹਣੀਆਂ ਔਰ ਬੜੀ ਖੂਬਸੂਰਤ ਮੂਰਤੀਆਂ ਸੀਗੀਆਂ। ਤੇ ਇੱਕ ਵਾਰ ਆਪਾਂ ਚੱਲੀਏ ਜੀ ਤੇ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਹਾਂ। ਬੱਚੇ ਨਿੱਕੇ ਨਿੱਕੇ ਬੱਚੇ, ਕੋਈ ਗੱਲ ਨਹੀਂ ਬੁਗੇ, ਤੁਸੀਂ ਰੱਖੋ, ਫੇਰ ਅਸੀਂ ਆਉਂਦੇ ਹਾਂ। ਸੋ ਭਾਈ ਸਾਹਿਬ ਦਿਖਾ ਰਹੇ ਹੈ।
ਇਹ ਦੇਖੋ, ਇਹ ਭਾਜੀ, ਇਹ ਦੇਖੋ, ਇਹ ਬਾਹਰ ਤੱਕ ਅੱਗ ਆ ਗਈ। ਮੈਂ ਕਹਿ ਰਿਹਾ ਵੀ ਅੱਧੇ ਪੌਣੇ ਘੰਟੇ, ਅੱਧੇ ਘੰਟੇ ਦੇ ਵਿੱਚ ਹੀ ਸਾਰਾ ਮੇਰਾ ਜਿਹੜਾ ਘਰ ਹੈ AC ਦੇ ਕਾਰਨ ਸਾਰਾ blast ਹੋ ਗਿਆ।
ਹਾਂ, ਸੋ ਦੇਖੋ ਅੱਗੇ ਉੱਪਰ ਤੱਕ ਲਪਟਾਂ ਆਈਆਂ ਹੋਈਆਂ ਔਰ
ਇਹ ਇੰਡੋਰ, ਇਹ ਇੱਥੇ ਇੰਡੋਰ ਸੀਗਾ ਲੱਗਿਆ ਹੋਇਆ ਭਾਜੀ, ਉਹ ਲੈ ਗਏ company ਵਾਲੇ ਲੈ ਗਏ।
ਅੱਛਾ ਜੀ, ਠੀਕ ਹੈ, ਇਹ ਆਊਟਡੋਰ ਹੁਣ ਆਊਟਡੋਰ ਇੱਥੇ ਲੱਗਿਆ, ਲੇਕਿਨ ਜਿਹੜਾ blast ਹੋਇਆ ਤੁਹਾਡਾ ਉਹ ਇੰਡੋਰ ਦੇ ਵਿੱਚ ਹੋਇਆ ਜੀ ਇਹ?
ਇਹ ਆਊਟਡੋਰ ਸੀਗਾ, ਹਾਂਜੀ, ਇਹ ਆਊਟਡੋਰ ਸੀਗਾ, ਹਾਂਜੀ। ਨਹੀਂ, ਹਾਂ, ਇੰਡੋਰ ਦੇ ਵਿੱਚ ਹੋਇਆ, ਇਹ ਆਊਟਡੋਰ ਹੈ।
ਅੱਛਾ ਜੀ,
ਹਾਂ, ਇਹ ਆਊਟਡੋਰ ਹੈ, ਇੰਡੋਰ ਦੇ ਵਿੱਚ blast ਹੋਇਆ।
ਅੱਛਾ, ਸੋ ਦੋਸਤੋ, ਆਮ ਤੌਰ ਦੇ ਉੱਤੇ ਇਹ ਵੀ ਨਵੀਂ ਗੱਲ ਹੈ, ਆਮ ਤੌਰ ਦੇ ਉੱਤੇ ਅਸੀਂ ਸੁਣਦੇ ਆਏ ਹਾਂ ਵੀ ਜਿਹੜਾ blast ਹੁੰਦਾ ਹੈ, ਉਹ blast ਹੁੰਦਾ ਹੈ ਆਊਟਡੋਰ ਦੇ ਵਿੱਚ, ਕਿਉਂਕਿ ਆਊਟਡੋਰ ਜਿਹੜਾ ਪਾਰਟ ਹੁੰਦਾ ਹੈ AC ਦਾ, ਉਹਦੇ ਵਿੱਚ ਕੰਪਰੈਸਰ ਹੁੰਦਾ ਹੈ, ਹੋਰ ਚੀਜ਼ਾਂ ਹੁੰਦੀਆਂ। ਇਸ ਕਰਕੇ ਜਿਹੜਾ blast ਹੈ, ਮੋਸਟਲੀ ਜਿਹੜਾ ਐਕਸੀਡੈਂਟ ਹੁੰਦੇ ਆ, ਉਹ ਆਊਟਡੋਰ ਦੇ ਵਿੱਚ ਹੀ ਹੁੰਦੇ ਆ।
ਇਹ ਦੇਖੋ ਕਿੱਦਾਂ ਸਾਡਾ ਸਮਾਨ ਸਾਰਾ ਖਤਮ ਹੀ ਹੋ ਗਿਆ ਭਾਜੀ। ਇਹ ਹੁਣ ਕੀ ਵਰਤਾਂਗੇ ਇਹਨੂੰ? ਇਹ ਵੀ ਬਾਹਰ ਸੁੱਟਣ ਵਾਲਾ ਹੀ ਹੈ, ਜਿੱਦਾਂ ਕਿ ਤੁਸੀਂ ਤੁਹਾਡੇ ਸਾਹਮਣੇ ਹੀ ਹੈ।
ਅੱਛਾ, ਭਾਈ ਸਾਹਿਬ ਨੇ ਮੈਨੂੰ ਦੱਸ ਰਹੇ ਸੀ ਕਿ ਇੱਥੇ ਹੁਣ ਕਿਉਂਕਿ ਰੈਨੋਵੇਸ਼ਨ ਕਰਾਣੀ ਪੈ ਰਹੀ ਹੈ ਸਾਰੀ ਦੀ ਸਾਰੀ, ਤਾਂ ਤੁਸੀਂ ਵੇਖ ਰਹੇ ਹੋਗੇ ਜਿਹੜਾ ਵਾਈਟ ਵਾਈਟ ਦਿਖ ਰਿਹਾ ਸਾਰਾ ਕਾਲਾ
ਇਹ ਸਾਡਾ ਸਾਰਾ ਇਹ ਕਾਲਾ ਸੀਗਾ ਜੀ।
ਕਾਲਾ ਹੋ ਚੁੱਕਿਆ ਸੀ ਸਾਰਾ ਇਹ।
ਇਹ ਸਾਰੀ ਵਾਇਰਿੰਗ ਅਸੀਂ ਦੁਬਾਰੇ ਸਾਰੀ ਵਾਇਰਿੰਗ ਨਵੀਂ ਕਰਾਈ ਹੈ, ਨਵੇਂ ਸਿਰੇ ਤੋਂ ਨਵੀਂ ਬਿਜਲੀ ਫਿਟਿੰਗ ਸਾਰਾ ਕੁਝ ਇਹ ਹੁਣ।
ਤੇ ਭਾਈ ਸਾਹਿਬ, ਜਿਹੜਾ ਲੱਗਿਆ ਹੋਇਆ ਸੀਗਾ ਇੰਡੋਰ ਲੱਗਿਆ ਹੋਇਆ, ਕਿੱਥੇ ਸੀਗਾ ਜੀ ਤੁਹਾਡਾ ਕੰਪਿਊਟਰ?
ਇਹ ਇੱਥੇ ਸੀਗਾ ਭਾਜੀ, ਇਹ ਇੱਥੇ ਸੀਗਾ।
ਅੱਛਾ, ਇੱਧਰ ਸੀਗਾ।
ਇੱਥੇ ਮਹਾਰਾਜ ਦੀ ਮੂਰਤੀਆਂ ਸੀਗਾ, ਇੱਥੇ ਲੈਪਟਾਪ ਸੀਗਾ ਸਾਡਾ, ਕੰਪਿਊਟਰ ਸੀਗਾ ਸਾਡੇ ਤਾਂ ਭਾਜੀ। ਗੌਰਮੈਂਟ ਡਾਕੂਮੈਂਟ ਵੀ ਸਾਡੇ ਸਾਰੇ, ਰਜਿਸਟਰੀ ਵਗੈਰਾ ਸਾਰੇ ਖਤਮ ਹੋ ਗਈ, ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਸਾਰੇ, ਬੱਚਿਆਂ ਦੇ ਸਕੂਲ ਦੇ ਸਰਟੀਫਿਕੇਟ ਸੀਗੇ।
ਅੱਛਾ ਜੀ।
ਇੱਥੇ ਫੋਲਡਰ ਪਿਆ ਸੀ ਨਾ ਇੱਥੇ।
ਅੱਛਾ ਅੱਛਾ ਅੱਛਾ।
ਹਾਂ, ਕੈਸ਼ ਸੀਗਾ ਇੱਥੇ, ਕੱਪੜਾ ਸੀਗਾ ਪਿਆ ਹੋਇਆ,
ਮਤਲਬ ਕਿ ਮਕਾਨ ਦੀ ਰਜਿਸਟਰੀ ਵੀ ਸੀਗੀ।
ਰਜਿਸਟਰੀ ਸੀਗੀ। ਬੰਦਾ ਕਰਦਾ ਐਟ the support ਕਿੱਥੋਂ
ਵੈਸੇ ਤਾਂ ਬੰਦਾ ਲੈਂਦਾ ਕੋਈ ਵੀ ਕੰਪੋਨੈਂਟ ਲੈਂਦਾ, ਸਾਧਨ ਲੈਂਦਾ ਕੋਈ ਆਪਣੀ ਸਹੂਲਤ ਵਾਸਤੇ, ਸੁੱਖ ਵਾਸਤੇ।
ਸੁੱਖ ਵਾਸਤੇ ਲੈਂਦਾ ਜੀ।
ਤੁਹਾਨੂੰ ਤਾਂ ਉਲਟਾ ਬਿਪਤਾ ਛਿੜ ਗਈ ਇਹ।
ਹਾਂਜੀ ਹਾਂਜੀ।
ਤੁਹਾਨੂੰ ਗਰਮੀ 'ਚ ਤਾਂ ਹਵਾ ਤਾਂ ਕੀ ਮਿਲਣੀ ਸੀ।
ਇਹ ਤਾਂ ਸਡਨਲੀ ਸਾਡੇ ਮਿਸਿਸ ਨਹੀਂ ਸੀਗੇ ਜੀ ਉੱਤੇ, ਜਿੱਦਾਂ ਇੱਥੇ blast ਹੋਇਆ, ਜੇ ਬਾਈ ਚਾਂਸ ਇਹ ਮਿਸਿਸ ਮੇਰੇ ਅੰਦਰ ਹੁੰਦੇ ਤੇ blast ਹੋਣ ਤੇ ਇਹ ਬੇਹੋਸ਼ ਹੋ ਜਾਂਦੇ, ਫਿਰ ਕਿਹਨੇ ਦੇਖਣਾ ਸੀ?
ਹੂੰ ਹੂੰ ਹੂੰ, ਬਿਲਕੁਲ ਜਾਨੀ ਨੁਕਸਾਨ ਲਾਜ਼ਮੀ ਹੋ ਸਕਦਾ ਸੀ।
ਤੇ ਇਹ ਸਭ ਤੋਂ ਵੱਡੀ ਗੱਲ ਇਹ ਹੈ ਵੀ ਹੋਇਆ ਦਿਨ ਦੇ ਵਿੱਚ, ਜੇ ਰਾਤੀ ਹੁੰਦਾ ਫਿਰ ਤਾਂ ਪਤਾ ਨਹੀਂ ਕੀ ਭਾਣਾ ਬੀਤਣਾ ਸੀਗਾ।
ਹੂੰ ਹੂੰ। ਅੱਛਾ, ਭਾਈ ਸਾਹਿਬ ਸਾਨੂੰ ਦਿਖਾ ਰਹੇ ਸੀਗੇ, ਇਹ ਫ੍ਰਿਜ ਹੈ, ਇਹ ਵੀ ਹਾਇਰ ਕੰਪਨੀ ਦਾ ਹੀ ਹੈ ਔਰ ਇਹ ਤੁਸੀਂ ਖਰੀਦਿਆ ਸੀਗਾ ਜੀ ਲਾਸਟ ਈਅਰ, 2023 ਲਾਸਟ ਈਅਰ ਖਰੀਦਿਆ ਇਹ।
ਇਹ ਜੁਲਾਈ ਤੋਂ ਜੁਲਾਈ 'ਚ ਖਰੀਦਿਆ ਜੀ। ਹਾਂਜੀ ਹਾਂਜੀ, ਇਹ ਹਾਲੇ ਸਾਲ ਵੀ ਨਹੀਂ ਹਾਲੇ ਤਾਂ ਇਹਦੇ ਇੰਸਟਾਲਮੈਂਟ ਵੀ ਚੱਲ ਰਹੀ ਹੈ ਹਾਲੇ।
ਹਾਂ ਹਾਂ। ਅੱਛਾ, ਉਧਰ ਮਿਸਤਰੀ ਵੀ ਲੱਗੇ ਹੋਏ ਆ।
ਹਾਂਜੀ
ਬਾਈ ਆਇਓ ਇੱਧਰ। ਵੀਰੇ, ਕਿੰਨੇ ਦਿਨ ਹੋ ਗਏ ਤੁਹਾਨੂੰ ਲੱਗਿਆਂ ਨੂੰ?
10-12 दिन हो गए।
10-12 ਦਿਨ ਹੋ ਗਏ। ਅੱਛਾ, ਜਿੱਦਾਂ ਅਸੀਂ ਤਸਵੀਰਾਂ ਦੇਖੀਆਂ ਪਹਿਲਾਂ, ਸਾਰਾ ਇਹ ਕਾਲਾ ਹੋ ਚੁੱਕਿਆ ਸੀਗਾ।
जी।
ਕਿ ਡੈਮੇਜ ਕਿੰਨਾ ਹੋਇਆ ਜੀ?
बिल्कुल डैमेज था जी।
ਅੱਛਾ।
जी।
ਸੋ 10 ਦਿਨ ਇਹਨਾਂ ਨੂੰ ਹੋ ਚੁੱਕੇ ਆ ਤੇ ਹੁਣ ਪੂਰਾ ਕੰਧਾਂ ਤੇ ਵੀ ਤਰੇੜਾਂ ਵਗੈਰਾ ਆਈਆਂ ਜੀ।
बिल्कुल पट गया था जी, अलग अलग हो गए थे, तरेरा आ गई थी, काला हो गया था बिल्कुल।
ਅੱਛਾ। ਅੱਛਾ, ਤੇ ਹੁਣ ਫਿਰ ਕਿੰਨਾ ਕੁ ਹੋਰ ਟਾਈਮ ਲੱਗੂਗਾ?
जी। अभी तो लग जाएंगे हफ्ता दिन से ज़्यादा लगेंगे।
ਭਾਜੀ, ਉਹ ਦੇਖੋ ਉੱਧਰ ਤੁਸੀਂ ਇੱਥੇ ਦੇਖ ਸਕਦੇ ਹੋ,
ਹੂੰ, ਉਹ ਪਿਛਲਾ ਪੋਰਸ਼ਨ ਰਹਿ ਗਿਆ।
हाँ
ਤਾਂ ਮਤਲਬ ਕਿ ਇਹ ਸਬੂਤ ਆ ਵੀ ਇਦਾਂ ਦਾ ਹੀ ਸਾਰਾ ਦਾ ਸਾਰਾ ਪੋਰਸ਼ਨ ਹੀ ਇਦਾਂ ਦਾ ਹੋ ਗਿਆ
ਇਸ ਤੋਂ ਵੀ ਜ਼ਿਆਦਾ।
जी।
ਇਹ ਤਾਂ ਕੁਛ ਨਹੀਂ, ਇਹ ਤਾਂ ਮਤਲਬ ਇਹ ਤੁਸੀਂ ਚਲੋ ਇਹ ਤੁਸੀਂ ਮੰਨੋ ਵੀ ਸਭ ਤੋਂ ਘੱਟ ਹੈ, ਦੂਰ ਹੋ ਗਿਆ ਜੀ।
ਇਸ ਤੋਂ। ਇਹ ਤਾਂ ਐਂਡ 'ਚ ਹੋ ਗਿਆ। ਠੀਕ ਹੈ, ਠੀਕ ਹੈ। ਕਿਉਂਕਿ ਇਹ ਦੂਰ ਹੋ ਗਿਆ ਨਾ ਐਂਡ 'ਚ।
ਇਹ ਸਾਰੇ ਸੜ ਗਿਆ ਸੀਗਾ। ਇੱਥੇ ਕੱਪੜੇ ਸੀਗੇ ਸਾਡੇ, ਇੱਥੇ ਇਹ ਪੇਟੀ ਪਈ ਸੀ, ਇੱਥੇ ਕੱਪੜੇ ਪਏ ਸੀ ਸਾਰੇ, ਮਤਲਬ ਕੱਪੜੇ ਕੁਪੜੇ ਸਾਰਾ ਕੁਛ ਸੜ ਗਿਆ।
ਅੱਛਾ ਜੀ।
ਸੋ ਤੁਸੀਂ ਹੁਣ ਜਿਹੜੀ ਗੱਲਬਾਤ ਹੋਈ ਹੈ ਜੀ ਐਂਡ ਦੇ ਵਿੱਚ,
ਤੁਸੀਂ ਬਿੱਲ ਦੀ ਗੱਲ ਕਰ ਰਹੇ ਸੀ।
ਇੱਕ ਵਾਰੀ ਹਾਂ, ਬਿੱਲ ਤਾਂ ਜ਼ਰੂਰ ਦੇਖਾਂਗੇ, ਇੱਕ ਵਾਰ ਬਾਹਰ ਵੀ ਦਿਖਾ ਦਈਏ। ਬਾਹਰ ਵੀ ਇੱਥੇ ਆਊਟਡੋਰ ਯੂਨਿਟ ਲੱਗਿਆ ਹੋਇਆ ਸੀ, ਲੇਕਿਨ ਆਊਟਡੋਰ ਦੇ ਵਿੱਚ blast ਨਹੀਂ ਹੋਇਆ। ਭਾਈ ਸਾਹਿਬ ਕਹਿੰਦੇ ਕਿ blast ਜਿਹੜਾ ਹੋਇਆ ਇੰਡੋਰ ਦੇ ਵਿੱਚ ਹੋਇਆ। ਔਰ ਗਨੀਮਤ ਇਹ ਰਹੀ ਕਿ ਜਿੱਦਾਂ ਮਿਸਿਸ ਬੈਠੇ ਨੇ ਭਾਈ ਸਾਹਿਬ ਦੇ, ਕਿ ਇਹ ਉਸ ਵਕਤ ਨਹੀਂ ਸੀਗੇ ਉੱਥੇ। ਤੇ ਤੁਸੀਂ ਇਹ ਇਤਫਾਕ ਸੀਗਾ ਜੀ, ਤੁਸੀਂ ਜਿੱਦਾਂ ਹੁਣ ਤੁਸੀਂ ਇੱਥੇ ਬੈਠੇ ਹੋ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਦਿਨ ਦੇ ਵਿੱਚ ਤਾਂ ਬੰਦਾ AC ਜੇ ਹੋਵੇ ਬੰਦਾ ਕਮਰੇ ਵਿੱਚ ਹੀ ਬੈਠਦਾ। ਤੁਸੀਂ ਅੱਗੇ ਅੰਦਰ ਹੀ ਬੈਠਦੇ ਹੋ ਜਾਂ ਉੱਥੇ ਨੀਚੇ ਬੈਠਦੇ ਹੁੰਦੇ ਸੀ ਜਾਂ ਬੱਚੇ ਸੀ, ਕਿੱਦਾਂ ਇਤਫਾਕ ਨੀਚੇ ਚਲੇ ਗਏ ਸੀ?
ਬੱਚੇ ਬੈਠੇ ਹੁੰਦੇ ਜੀ, ਮੈਂ ਤਾਂ ਤਕਰੀਬਨ ਸ਼ੌਪ ਤੇ ਹੁੰਦੀ, 11:30 ਵਜੇ ਮੈਂ ਸ਼ੌਪ ਤੇ ਗਈ ਹਾਂ ਤੇ ਅੱਧਾ ਘੰਟੇ ਦੇ ਵਿੱਚ ਹੀ blast ਹੋ ਗਿਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਪਤਾ ਹੀ ਨਹੀਂ ਲੱਗਾ ਕਿਵੇਂ ਹੋਇਆ। ਮੈਂ ਤਾਂ ਸਿਲੰਡਰ ਵਾਲਾ ਆਇਆ ਸੀ, ਸਿਲੰਡਰ ਲੈਣ ਉੱਪਰ ਆਈ ਸੀ ਖਾਲੀ, ਬਸ ਆ ਕੇ ਦੇਖੇ ਇੱਧਰ ਅੱਗ ਹੀ ਅੱਗ ਹੋਈ ਸੀ।
ਅੱਛਾ ਜੀ।
ਸਿਲੰਡਰ ਵਾਲਿਆਂ ਨੇ ਦੱਸਿਆ ਯਾਨੀ ਕਿ ਸਾਨੂੰ ਵੀ ਤੁਹਾਡੇ ਘਰ ਤਾਂ ਅੱਗ ਲੱਗੀ ਹੋਈ ਹੈ।
ਬਹੁਤ ਬੁਰਾ ਹਾਲ ਹੋਇਆ ਸੀ।
ਉਹ ਸਿਲੰਡਰ ਚੱਕਣ ਆਇਆ ਨਾ ਜੀ ਖਾਲੀ, ਪਰ ਭਰਿਆ ਹੋਇਆ ਉਹਨੇ ਨੀਚੇ ਰੱਖਤਾ ਤੇ ਉਹ ਖਾਲੀ ਲੈਣ ਆ ਰਿਹਾ ਸੀਗਾ ਉੱਤੇ, ਤੇ ਉਹਨੇ ਦੱਸਿਆ ਫਿਰ ਵੀ ਅੱਗ ਲੱਗੀ ਹੋਈ ਤੁਹਾਡੇ ਘਰ ਤਾਂ, ਕਹਿੰਦੇ ਦੇਖਿਓ ਕਿ ਕਿੰਨਾ ਬੁਰਾ ਹਾਲ ਹੋ ਰਿਹਾ।
ਅੱਛਾ ਜੀ।
ਉਹਨੇ ਸਾਨੂੰ ਦੱਸਿਆ।
ਤੇ ਪਿੱਛੇ ਵੀ ਪਈ ਹੈ ਮਸ਼ੀਨ ਪਈ ਹੈ LG ਦੀ।
ਇਹ LG ਦੀ ਹੁਣ, ਹਾਂਜੀ
ਤੇ ਭਾਈ ਸਾਹਿਬ ਦੱਸ ਰਹੇ ਸੀ ਕਿ ਇਹ ਵੀ ਉਸੇ ਸ਼ੋਰੂਮ ਤੋਂ ਖਰੀਦੀ ਹੈ।
ਇਹ ਉਹਨਾਂ ਤੋਂ, ਹਾਂਜੀ ਹਾਂਜੀ, ਉਹਨਾਂ ਤੋਂ ਹੀ ਲਈ ਜੀ।
ਸੋ ਪੱਕੇ ਕਸਟਮਰ ਸੀਗੇ ਉਸ ਸ਼ੋਰੂਮ ਦੇ ਤੁਸੀਂ ਨਾ, ਰਿਲਾਇੰਸ ਦੇ, ਉੱਥੋਂ ਹੀ ਸਾਰੇ ਪ੍ਰੋਡਕਟ ਲੈਂਦੇ ਆ
ਹਾਂਜੀ ਹਾਂਜੀ ਹਾਂਜੀ। ਮੈਂ ਤਿੰਨ ਪ੍ਰੋਡਕਟ, ਬਲਕਿ ਅਸੀਂ ਲੈਪਟਾਪ ਦੇਖ ਕੇ ਆਏ ਸੀ, ਲੈਪਟਾਪ ਲੈਣਾ ਸੀਗਾ
ਲੈਣ ਵਾਸਤੇ ਅੱਗੇ ਫਿਊਚਰ 'ਚ ਹੁਣ ਹੈ। ਤੇ ਥੋੜ੍ਹਾ ਜਿਹਾ ਸਾਨੂੰ ਬਿੱਲ ਦਿਖਾਇਓ ਜੀ, ਤਾਂ ਕਿ ਅਸੀਂ ਉਹ ਵੀ ਦਿਖਾ ਸਕੀਏ ਦਰਸ਼ਕਾਂ ਨੂੰ। ਅੱਛਾ ਜੀ, ਆਹ ਦੇਖੋ ਪੇਡ ਦੀ ਸਟੈਂਪ ਲੱਗੀ ਹੋਈ ਹੈ ਪੂਰਾ।
28 ਤਰੀਕ ਦੀ ਸਾਡੀ ਬਿਲਿੰਗ ਹੈ, 28 ਤਰੀਕ ਨੂੰ ਹੋਈ ਸੀਗਾ।
ਹਾਂ ਹਾਂ,
ਹਾਇਰ ਕੰਪਨੀ ਦਾ ਦੇਖੋ ਜੀ।
ਆਪਣੇ ਆਪ ਦੇ ਵਿੱਚ ਇਹ ਵੀ ਲਿਖਿਆ ਹੋਇਆ ਹੈ life time warranty, 12 years compressor warranty ਔਰ 5 ਈਅਰ ਕੰਪਰੀਹੈਂਸਿਵ ਵਾਰੰਟੀ। ਤੁਸੀਂ ਵਾਰੰਟੀਆਂ ਦੇਖੋ ਕਿੰਨਾ ਕਿੰਨਾ ਦਾਅਵਾ ਕਰ ਰਹੀ ਹੈ ਕੰਪਨੀ, ਔਰ ਜਦੋਂ ਕੋਈ ਪ੍ਰੋਬਲਮ ਆ ਜਾਏ ਕਸਟਮਰ ਨੂੰ ਤਾਂ ਪੁੱਛ ਵੀ ਨਹੀਂ ਰਹੇ ਹੈਗੇ। ਰਿਲਾਇੰਸ ਡਿਜੀਟਲ ਦਾ ਜਿੱਥੋਂ ਇਹ ਖਰੀਦਿਆ ਸੀਗਾ, ਉਹਦਾ ਹੀ ਇਹ ਕੈਰੀ ਬੈਗ ਹੈ। ਕਿੰਨਾ ਕੁ ਮਾਲੀ ਨੁਕਸਾਨ ਹੋ ਗਿਆ ਜੀ ਤੁਹਾਡਾ ਹੁਣ ਜਿੱਦਾਂ ਰੈਨੋਵੇਸ਼ਨ ਲੱਗੀ ਹੋਈ ਹੈ, 10 ਦਿਨ ਹੋ ਗਏ ਚੱਲਦਿਆਂ ਨੂੰ?
ਇਹਦਾ ਬਿਜਲੀ ਦਾ ਹੋ ਗਿਆ ਭਾਜੀ, ਇਲੈਕਟ੍ਰੀਸਿਟੀ ਦਾ ਤੇ ਪੇਂਟਰ ਦਾ ਤੇ ਤੁਹਾਡਾ ਸੀਲਿੰਗ ਵਗੈਰਾ ਦਾ, POP ਦਾ, ਇਹ ਮਤਲਬ ਨੀਅਰ ਅਬਾਊਟ ਲੱਗ ਜਾਣੇ ਜੀ 270 ਦੇ ਕਰੀਬ ਲੱਗ ਜਾਣੇ ਜੀ, 70,000 ਦੇ ਕਰੀਬ ਜੀ।
2,70,000 ਦੇ ਕਰੀਬ ਲੱਗ ਜਾਣਾ।
ਬਾਕੀ ਤਾਂ ਜਿਹੜਾ ਹੋਰ ਲੋਸ ਹੋਇਆ ਉਹ ਤਾਂ ਫਾਈਨੈਂਸ਼ੀਅਲੀ।
ਤੁਹਾਨੂੰ ਕੀ ਲੱਗਦਾ, ਤੁਹਾਡੇ ਕੋਲ ਜਿੱਦਾਂ ਬਿੱਲ ਵਗੈਰਾ ਸਾਰਾ ਕੁਝ, ਤੁਹਾਡੇ ਕੋਲ ਡਾਕੂਮੈਂਟ ਵਗੈਰਾ ਸਾਰਾ ਕੁਝ ਹੈਗੇ ਆ ਜੀ, ਫਿਰ ਤੁਸੀਂ ਤਾਂ ਫਿਰ ਅੱਗੇ ਕੇਸ ਵੀ ਕਰ ਸਕਦੇ ਹੋ ਕੰਪਨੀ ਦੇ ਉੱਤੇ।
ਹਾਂਜੀ ਹਾਂਜੀ, ਦੇਖਦੇ ਹਾਂ ਭਾਜੀ, ਪਹਿਲਾਂ ਅਸੀਂ ਥੋੜ੍ਹਾ ਜਿਹਾ ਵੇਟ ਕਰ ਲਈ ਵੀ ਜੇ ਕੋਈ ਰਿਸਪੋਂਸ ਦਿੰਦਾ ਸੁਣਦੇ ਹਾਂ, ਠੀਕ ਹੈ, ਨਹੀਂ ਤਾਂ ਫਿਰ ਜਿੱਦਾਂ ਹੋਊਗਾ ਜੀ।
ਠੀਕ ਹੈ, ਜੇ ਕੋਈ ਗੱਲ ਸੁਣਦੇ ਆ। ਹੂੰ ਹਾਂ, ਪਰ ਇਹ ਗੱਲ ਸਮਝ ਨਹੀਂ ਆਈ, ਜਿੱਦਾਂ ਕੋਈ company ਦੀ ਤਰਫ ਤੋਂ ਜਾਂ ਰਿਲਾਇੰਸ ਵਾਲਿਆਂ ਦੀ ਤਰਫ ਤੋਂ ਕੋਈ ਸਰਵੇ ਹੀ ਨਹੀਂ ਕਰਨ ਆਇਆ, ਉਹਨਾਂ ਨੇ ਦੱਸਿਆ ਨਹੀਂ ਵੀ ਕਾਰਨ ਕੀ ਰਿਹਾ? ਕਿਉਂਕਿ ਅਸੀਂ ਉੱਦਾਂ ਤਾਂ ਸੁਣਦੇ ਹਾਂ ਵੀ ਚਲੋ ਮੇਨਟੇਨੈਂਸ ਦੇ ਕਾਰਨ ਕਈ ਵਾਰੀ ਬਲਾਸਟ ਹੋ ਜਾਂਦਾ ਹੈ, ਕੋਈ ਹੋਰ ਕਾਰਨ ਰਹਿੰਦਾ ਹੈਗਾ, ਲੇਕਿਨ ਤੁਸੀਂ ਤਾਂ ਨਵਾਂ ਹੀ ਖਰੀਦਿਆ ਸੀਗਾ ਹਲੇ।
ਮੈਂ ਤੁਹਾਨੂੰ ਦੱਸਿਆ ਨਾ ਭਾਜੀ, ਉਹ ਜਿਹੜੇ ਬੰਦੇ ਆਏ ਸੀ ਨਾ, ਉਹ ਵਿੱਚ ਕੋਈ ਨਾ ਕੋਈ ਐਸਾ ਪੁਆਇੰਟ ਰੱਖ ਗਏ ਜਿਹੜੇ ਕਿ ਸਾਨੂੰ ਕੋਆਪਰੇਟ ਨਹੀਂ ਕਰਿਆ। ਮੈਂ ਤਾਂ ਉਹਨਾਂ ਦੀ ਉਹ ਨੈਗਲੀਜੈਂਸੀ ਕਹਾਂਗਾ, ਉਹਨਾਂ ਦੀ ਉਹ ਗਲਤੀਆਂ ਕਹਾਂਗਾ ਜਿਹਨੂੰ।
ਅੱਛਾ, ਹਾਂ, ਕਿਉਂਕਿ ਤੁਹਾਡੇ ਕੋਲ ਇਹ ਤਾਂ ਹੈ ਨਹੀਂ ਵੀ ਤੁਸੀਂ ਪੈਸੇ ਨਹੀਂ, ਖਰੇ ਪੈਸੇ ਨਹੀਂ ਦਿੱਤੇ, ਤੁਹਾਡੇ ਕੋਲ ਸਾਰੇ ਪ੍ਰੂਫ ਹੈ।
ਹਾਂਜੀ, ਮੈਂ ਉਹ ਤੁਹਾਨੂੰ ਦੱਸਿਆ ਸੀਗਾ ਭਾਜੀ, ਪਹਿਲਾਂ ਦੱਸ ਰਹੇ ਤੁਹਾਨੂੰ ਵੀ ਉਹ ਤਾਂ ਕੰਪਲੇਂਟ ਲਿਖਣ ਨੂੰ ਵੀ ਤਿਆਰ ਨਹੀਂ ਸੀਗੇ ਹਾਇਰ ਵਾਲੇ।
ਹੂੰ।
ਉਹ ਤਾਂ ਹਾਇਰ ਵਾਲੇ ਤਾਂ ਸਾਨੂੰ ਕਹਿੰਦੇ ਵੀ ਜੇ ਅਸੀਂ ਕੰਪਲੇਂਟ ਲਿਖ ਦਿੰਦੇ ਹਾਂ, ਚਲੋ ਕਹਿੰਦੇ ਸਾਡਾ।
ਤੁਹਾਡੇ ਕੋਲ ਉਹ ਰਿਕਾਰਡਿੰਗ ਹੈਗੀ ਹੈ ਜਿਹੜੀ ਤੁਸੀਂ ਕਹਿ ਰਹੇ ਹੋ?
ਨਹੀਂ, ਰਿਕਾਰਡਿੰਗ ਨਹੀਂ ਭਾਜੀ ਮੈਂ ਰੱਖੀ, ਮੈਂ ਵੈਸੇ ਤੁਹਾਨੂੰ, ਹਾਂ, ਉਸ ਟਾਈਮ ਮਾਹੌਲ ਹੀ ਐਸਾ ਸੀਗਾ ਭਾਜੀ, ਨਹੀਂ ਸੁੱਝਿਆ।
ਰਿਕਾਰਡਿੰਗ ਨਹੀਂ ਕੀਤੀ।
ਉਹ ਤਾਂ ਸਾਨੂੰ ਪਤਾ ਹੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਪੈਨਿਕ ਹੋ ਜਾਂਦਾ ਬੰਦਾ, ਘਬਰਾ ਜਾਂਦਾ ਹੈ।
ਹਾਂਜੀ ਹਾਂਜੀ, ਮਤਲਬ ਮਾਹੌਲ ਹੀ ਕੁਛ ਹੋਰ ਸੀਗਾ, ਸਾਨੂੰ ਪਤਾ ਹੀ ਨਹੀਂ ਸੀਗਾ ਕੌਣ ਇੱਥੇ ਆ ਰਿਹਾ।
ਠੀਕ ਹੈ।
ਸਾਡੇ ਭਰਾਵਾਂ ਨੇ, ਰਿਸ਼ਤੇਦਾਰਾਂ ਨੇ, ਹੋਰ ਜਿਹੜੇ ਪੜੋਸੀ ਸੀਗੇ ਵਿਚਾਰੇ, ਉਹਨਾਂ ਨੇ ਸਾਥ ਦਿੱਤਾ। ਤੁਹਾਡਾ ਇਹਨਾਂ ਨੇ ਫਾਇਰ ਵਾਲਿਆਂ ਨੇ ਬਹੁਤ ਸਾਥ ਦਿੱਤਾ। 5 ਮਿੰਟ ਦੇ ਵਿੱਚ ਹੀ ਗੱਡੀ ਆ ਗਈ ਜੀ। ਮੇਰੇ ਬ੍ਰਦਰ ਹੈ ਜੀ ਮਹਿੰਦਰਪਾਲ ਜੀ ਉੱਥੇ, ਉਹ ਵਿਚਾਰੇ ਛੁੱਟੀ 'ਤੇ ਸੀਗੇ ਉਸ ਦਿਨ, ਛੁੱਟੀ ਵਾਲੇ ਦਿਨ ਵੀ ਸਪੈਸ਼ਲ ਆਏ ਵਿਚਾਰੇ।
ਹਾਂ ਹਾਂ ਹਾਂ। ਠੀਕ ਹੈ। ਹਾਂ ਹਾਂ।
ਇਹ ਦੇਖੋ, ਮੈਂ ਤੁਹਾਨੂੰ ਫਰਿੱਜ ਦਿਖਾਉਣਾ। ਇਹ ਦੇਖੋ ਭਾਜੀ ਫਰਿੱਜ ਵੀ ਦੇਖੋ, ਇਹ ਦੇਖੋ ਉੱਤੋਂ ਇਹ ਸੜਨ ਵਾਲਾ ਸੀ, ਤਿਆਰ ਸੀਗਾ, ਦੇਖੋ ਆਪ।
ਓਏ ਹੋਏ, ਓਹੋ, ਤੁਸੀਂ ਆ ਦੇਖੋ ਕੀ ਹਾਲ ਹੋ ਗਿਆ ਇਹਦਾ। ਇਹ ਤਾਂ ਸ਼ਾਇਦ ਫਰਿੱਜ ਦਾ ਫਿਰ ਪਿੱਛੇ ਵੀ ਡੈਮੇਜ ਕੀਤਾ ਹੋਣਾ।
ਫਰਿੱਜ ਇੱਥੇ ਹੀ ਸੀਗਾ ਭਾਜੀ। ਮੈਂ ਜਦੋਂ ਆਇਆ ਨਾ, ਫਿਰ ਉਹਨਾਂ ਨੂੰ ਮੈਂ ਆਪਣੇ ਭਰਾ ਨੂੰ ਕਿਹਾ ਜਲਦੀ ਜਲਦੀ, ਮੈਂ ਕਿਹਾ ਵੀਰ, ਮੈਂ ਕਿਹਾ ਫਰਿੱਜ ਕੱਢੋ, ਮੈਂ ਕਿਹਾ ਬਾਹਰ, ਮੈਂ ਕਿਹਾ ਇੱਥੇ ਤੁਹਾਡਾ ਉਹ ਸੀਗਾ, ਸਾਡਾ ਕੂਲਰ ਸੀਗਾ।
ਹੂੰ ਹੂੰ ਹੂੰ।
ਅਸੀਂ ਜਲਦੀ ਜਲਦੀ ਫਿਰ ਕੱਢਿਆ।
ਅੱਛਾ।
ਫਿਰ ਅਸੀਂ ਮੰਦਰ, ਮੈਂ ਮਹਾਰਾਜ ਦਾ ਮੰਦਰ, ਮੈਂ ਵੀਰ ਨੂੰ ਕਿਹਾ, ਮੈਂ ਕਿਹਾ ਵੀਰ ਮਹਾਰਾਜ ਦਾ ਮੰਦਰ ਹੈ, ਮੂਰਤੀਆਂ ਕੱਢੋ ਸਾਡੀ ਕਾਹਨਾ ਜੀ ਦੀ।
ਹਾਂ ਹਾਂ ਹਾਂ।
ਮੈਂ ਮੰਦਰ ਕੀ ਸੀ, ਕੁਛ ਵੀ ਨਹੀਂ ਮਿਲਿਆ ਸਾਨੂੰ ਭਾਜੀ। ਸਾਰਾ ਘਰ ਹੀ ਖਤਮ ਹੋ ਗਿਆ ਬਸ। ਜਦੋਂ ਮਹਾਰਾਜ ਦੀ ਮੂਰਤੀਆਂ ਨਹੀਂ ਨਾ ਮੈਨੂੰ ਮਿਲੀਆਂ, ਫਿਰ ਭਾਜੀ ਮੈਨੂੰ ਕੋਈ ਹੋਸ਼ ਨਹੀਂ ਫਿਰ ਕੀ ਹੋਇਆ ਪਿੱਛੇ ਕੀ ਨਹੀਂ, ਕੌਣ ਮੈਨੂੰ ਮਿਲਣ ਆਇਆ, ਕੌਣ ਨਹੀਂ ਮਿਲਣ।
ਸ਼ਾਇਦ ਇਹ ਉਹਨਾਂ ਦਾ ਕਹਿ ਲਓ ਕਿ ਆਸ਼ੀਰਵਾਦ ਹੀ ਸੀਗਾ। ਮੂਰਤੀਆਂ ਬੇਸ਼ੱਕ ਸੜ ਗਈਆਂ ਪਰ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਣ ਦਿੱਤਾ ਭਗਵਾਨ ਦਾ, ਇਹ ਸ਼ਾਇਦ ਤੁਹਾਡੇ ਉੱਤੇ ਆਸ਼ੀਰਵਾਦ ਹੀ ਸੀਗਾ ਜੀ। ਤੇ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਵੀ ਜਾਣਨ ਦੀ ਵੀ ਰੀਜ਼ਨ ਕੀ ਰਿਹਾ, ਕਿਉਂਕਿ ਅਸੀਂ ਆਮ ਤੌਰ ਦੇ ਉੱਤੇ ਸੁਣਦੇ ਹਾਂ ਕਿ ਇਸ ਤਰੀਕੇ ਦੇ ਬਲਾਸਟ ਹੋ ਰਹੇ ਆ ਬਾਰ-ਬਾਰ, ਲੇਕਿਨ ਤਾਜੁਬ ਹੋਇਆ ਜਾਣ ਕੇ ਜਦੋਂ ਸਾਨੂੰ ਇਹ ਪਤਾ ਲੱਗਿਆ ਵੀ derabassi ਦੇ ਵਿੱਚ ਇਸ ਤਰੀਕੇ ਦੀ ਘਟਨਾ ਵਾਪਰੀ ਹੈ ਕਿ ਸਿਰਫ 4 ਦਿਨ ਪਹਿਲਾਂ ਪਰਚੇਜ਼ ਕਰਕੇ ਲਿਆਂਦਾ AC, ਨਵਾਂ AC ਔਰ branded company ਦਾ, ਉਹਦੇ ਵਿੱਚ blast ਹੋ ਜਾਂਦਾ ਹੈ। ਗਨੀਮਤ ਰਹਿੰਦੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇੱਕ ਪਾਸੇ ਤਾਂ AC ਦੇ ਵਿੱਚ blast ਹੋ ਜਾਂਦਾ ਹੈ, ਦੂਜੇ ਪਾਸੇ ਕਿਉਂਕਿ ਦੋ ਯੂਨਿਟ ਹੁੰਦੇ ਆ, ਇੱਕ ਇਨਡੋਰ ਹੁੰਦਾ, ਇੱਕ ਆਊਟਡੋਰ ਹੁੰਦਾ। ਇੱਥੇ ਕ੍ਰਿਸ਼ਨ ਕੁਮਾਰ ਜੀ ਦੇ ਘਰ ਦੇ ਵਿੱਚ ਜਿਹੜਾ blast ਹੋਇਆ ਸੀ ਉਹ ਇਨਡੋਰ ਦੇ ਵਿੱਚ ਹੋਇਆ ਸੀ, ਜਿਹੜਾ ਇਨਡੋਰ ਪਾਰਟ ਹੁੰਦਾ AC ਦਾ। ਤਾਂ ਕੰਪਨੀ ਨੇ ਕੀ ਕੀਤਾ, ਇਹਨਾਂ ਨੇ ਇੰਸ਼ੋਰੈਂਸ ਕਰਵਾਈ ਹੋਈ ਸੀ, ਤੇ ਕੰਪਨੀ ਨੇ ਆਊਟਡੋਰ ਤਾਂ ਉਹੀ ਰਹਿਣ ਦਿੱਤਾ, ਇਨਡੋਰ।
ਰਹਿਣ ਦੇ ਰਹੇ ਸੀਗੇ, ਲੇਕਿਨ ਉਹ ਫਿਰ ਮੇਰੀ ਉਹ ਬਹਿਸ ਹੋਈ ਪਿੱਛੇ। ਮੈਂ ਕਿਹਾ ਮੈਂ ਤਾਂ ਫਿਰ ਜੇ ਲੇਵਾਂਗਾ, ਮੈਂ ਪੂਰਾ ਹੀ ਲੇਵਾਂਗਾ ਸੈੱਟ, ਵੀ ਮੈਂ ਫਿਰ ਇੰਡੋਰ ਕਿਉਂ ਲੇਵਾਂ, ਮੈਂ ਇੰਡੋਰ ਫਿਰ ਬਾਹਰੋਂ ਖਰੀਦ ਲਾਂਗਾ।
ਹਾਂ ਹਾਂ
ਤੇ ਜੇ 7-8 ਹਜ਼ਾਰ ਰੁਪਏ ਦਾ ਇੰਡੋਰ ਹੀ ਲੈਣਾ ਤਾਂ ਤੁਹਾਡੇ ਤੋਂ ਫਿਰ ਮੈਂ ਕਿਉਂ ਲੇਵਾਂ, ਮੈਂ ਤਾਂ ਫਿਰ ਬਾਹਰੋਂ ਹੀ ਖਰੀਦ ਲਾਂਗਾ।
ਹਾਂ ਹਾਂ ਹਾਂ।
ਫਿਰ ਉਹਨਾਂ ਨੇ ਦਿੱਤਾ ਜੀ।
ਉਹ ਵੀ ਬਹਿਸ ਦੇ ਬਾਵਜੂਦ।
ਕਿੰਨੀ ਵੈਸੇ ਦੇਖੀਏ ਕਿੰਨੀ ਸ਼ਰਮ ਵਾਲੀ ਗੱਲ ਹੈ ਜੀ, ਤੁਹਾਡਾ ਤਾਂ ਇੱਥੇ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਤੇ ਕੰਪਨੀ ਦੀ ਇਹ ਤਾਂ ਬੜੀ ਸ਼ਰਮ ਵਾਲੀ ਗੱਲ ਹੈ। ਕੰਪਨੀ ਹਲੇ ਵੀ ਇਹ ਚੀਜ਼ ਵਿੱਚ ਦੇਖੇ ਵੀ ਮੈਂ ਪੈਸੇ ਬਚਾ ਲਈਏ ਵੀ ਇੱਥੇ, ਹਨਾ, ਵੀ ਇੱਕ ਪਾਰਟ ਚਲੋ ਠੀਕ ਹੈ ਤਾਂ ਉਹ ਰੱਖ ਲਈਏ।
ਪੈਸੇ ਵਿੱਚ, ਹਾਂਜੀ ਹਾਂਜੀ। ਜਦ ਕਿ ਉਹ ਇੰਸ਼ੋਰੈਂਸ ਕੰਪਨੀ ਦੇ ਰਹੀ ਹੈ।
ਹਾਂ, ਜਦ ਕਿ ਤੁਹਾਡੇ ਨਾਲ ਤਾਂ ਉਹਨਾਂ ਨੂੰ ਬਲਕਿ ਮਾਫੀਆਂ ਮੰਗਣੀਆਂ ਚਾਹੀਦੀਆਂ ਸੀ ਕਿ ਤੁਹਾਡਾ ਇੰਨਾ ਨੁਕਸਾਨ ਹੋ ਗਿਆ। ਸੋ ਦੋਸਤੋ, ਇਸ ਤਰੀਕੇ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਜਾਗਰੂਕਤਾ ਬੜੀ ਜ਼ਰੂਰੀ ਹੈ। ਕੋਈ ਵੀ ਤੁਸੀਂ ਪ੍ਰੋਡਕਟ ਲੈਂਦੇ ਹੋ, ਇਹ ਗਨੀਮਤ ਹੈ ਕਿ ਭਾਈ ਸਾਹਿਬ ਕੋਲ ਸਾਰੇ ਡਾਕੂਮੈਂਟ ਮੌਜੂਦ ਨੇ, ਬਿੱਲ ਸਭ ਕੁਝ ਮੌਜੂਦ ਹੈ ਇਹਨਾਂ ਕੋਲ। ਕਈ ਵਾਰੀ ਅਸੀਂ ਜਲਦਬਾਜ਼ੀ ਦੇ ਵਿੱਚ ਉਹ ਡਾਕੂਮੈਂਟ ਵੀ ਕਲੈਕਟ ਨਹੀਂ ਕਰਦੇ ਹੈਗੇ ਜਿਹੜੇ ਸਾਨੂੰ ਅੱਗੇ, ਕਿਉਂਕਿ ਸਾਡੇ ਮਾਈਂਡ 'ਚ ਨਹੀਂ ਹੁੰਦਾ ਵੀ ਕੱਲ੍ਹ ਨੂੰ ਸ਼ਾਇਦ ਸਾਡੇ ਨਾਲ ਕੋਈ ਇਸ ਤਰੀਕੇ ਦੀ ਘਟਨਾ ਵਾਪਰ ਸਕਦੀ ਹੈ। ਪਰ ਇਹਨਾਂ ਕੋਲੋਂ ਸਾਰੇ ਡਾਕੂਮੈਂਟ ਹੈਗੇ ਆ। ਹੁਣ ਅੱਗੇ ਦੇਖਦੇ ਹਾਂ ਕਿ ਕੰਪਨੀ ਕਿਸ ਤਰੀਕੇ ਦੇ ਨਾਲ ਰਿਸਪੌਂਸ ਦਿੰਦੀ ਹੈ, ਨਹੀਂ ਤਾਂ ਫਿਰ ਦੂਸਰਾ ਜਿਹੜਾ ਕਚਹਿਰੀਆਂ ਦਾ ਰਸਤਾ ਇਹਨਾਂ ਕੋਲ ਹਮੇਸ਼ਾ ਲਈ ਖੁੱਲ੍ਹਾ ਹੈ, ਕਿਉਂਕਿ ਇਹਨਾਂ ਕੋਲ ਡਾਕੂਮੈਂਟ ਸਾਰੇ ਮੌਜੂਦ ਹੈ।